ਹੁਣ ਜਿੱਦਣ ਕਿਤੇ ਦਵਾਈ ਦਾ ਨਾਂ ਲਵੇਗੀ ਨਾ, ਗੁੱਤੋਂ ਲਈ ਫੜ ਕੇ ਕਿ ਆ ਤੇਰੇ ਮੂੰਹ 'ਚ ਮੈਂ ਦਵਾਈ ਦਿੰਦੀ ਆ, ਤੇ ਜੇ ਮੁੜ ਕੇ ਦਵਾਈ ਦਾ ਨਾਂ ਵੀ ਲਾਈਏ ਕਿਤੇ ਮੇਰੇ ਨਾਲ ਗੱਲ ਕਰੀ।
ਕੋਈ ਨਹੀਂ ਕੋਈ ਨਹੀਂ ਭੈਣ, ਹੁਣ ਮੈਂ ਵੀ ਤੇਰੇ ਵਾਲਾ ਆਈਡੀਆ ਵਰਤਾਂਗੀ, ਵੇਖਾਂਗੀ ਭਲਾ ਕਾਮਯਾਬ ਹੁੰਨੀ ਆ ਨਹੀਂ। ਉਹ ਤੇ ਮੇਰੇ ਸਿਰ ਤੇ ਚੜਦੀ ਜਾਂਦੀ, ਮੈਨੂੰ ਗੱਲ ਹੀ ਨਹੀਂ ਕੋਈ ਕਰਨ ਦਿੰਦੀ ਹੈਗੀ। ਮੈਂ ਭੈਣ ਤੈਨੂੰ ਕੀ ਦੱਸਾਂ, ਮੈਂ ਤੇ ਆਪ ਬੜੀ ਦੁਖੀ ਹਾਂ ਉਹਦੇ ਹੱਥੋਂ। ਤੇਰੀਆਂ ਤੇ ਫੇਰ ਇੰਨਾ ਕੁੱਟ ਲੈਂਦੀਆਂ ਤੇ ਫੇਰ ਚੁੱਪ ਕਰਕੇ ਲੱਗ ਪੈਂਦੀਆਂ ਕੰਮ ਕਰਨ। ਮੈਂ ਤੇ ਮਾੜੀ ਜੀ ਗੱਲ ਕਰਾਂ, ਮੇਰੇ ਅੱਗੇ ਵੇਰਦੀ ਆ, ਮੈਨੂੰ ਛੱਤੀ ਛੱਤੀ ਗੱਲਾਂ ਦੱਸਦੀ ਆ। ਤੂੰ ਤੇ ਇੱਕ ਕਿਲੋ ਤੇਲ ਨੂੰ ਰੋਣ ਡਈ ਆ, ਤੇ ਰੋਜ਼ ਅੰਤਰਾ ਕਦੀ ਪੂੜੀਆਂ ਬਣਾ ਲਾ, ਕਦੀ ਪਕੌੜੇ ਕੱਢ ਲਾ, ਸਬਜ਼ੀ ਪਤੀਲਾ ਭਰ ਕੇ ਬਣਾ ਲੂਗੀ, ਅੱਧੀ ਖਾ ਲੈਣੀ, ਅੱਧੀ ਡੰਗਰਾਂ ਅੱਗੇ ਸੁੱਟ ਦੇਣੀ। ਉਹ ਤੇ ਇੰਨਾ ਜਾੜਾ ਕਰਦੀ, ਮੈਂ ਤੇ ਬੋਲਦੀ ਨਹੀਂ, ਚੁੱਪ ਕੀਤੀ ਰਹਿੰਦੀ ਆ। ਜੇ ਬੋਲਾਂ ਤੇ ਝੱਟ ਮਾਂ ਪਿਓ ਨੂੰ ਫੋਨ ਲਾ ਦਿੰਦੀ, ਉਹ ਚੜੇ ਘੋੜਿਆਂ ਸਵਾਰ ਆ ਜਾਂਦੇ ਆ। ਮੈਂ ਤੇ ਇਸੇ ਕਰਕੇ ਚੁੱਪ ਰਹਿੰਦੀ ਆ।
ਮੈਂ ਤੈਨੂੰ ਪਹਿਲੇ ਦਿਨ ਤੋਂ ਆਖਿਆ ਨਾ ਭੂਏ ਨਾ ਚੜਨ ਦੇ, ਤੂੰ ਉਦੋਂ ਮਈ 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 ਕਰਦੀ ਰਹੀ ਏ, ਹੁਣ ਤੈਨੂੰ ਭੁਗਤਣੀਆਂ ਪੈਣੀਆਂ ਨੇ। ਆ ਮੇਰੀਆਂ ਨੂੰਹਾਂ ਨੇ ਵੇਖੀ ਹੁਣੇ ਹੀ ਆਣ ਕੇ ਕਿਤਨਾ ਮਾਫੀ ਮੰਗਦੀਆਂ ਨੇ। ਉਹਨਾਂ ਆਖਣਾ ਮੰਮੀ ਕੋਈ ਗੱਲ ਹੀ ਨਹੀਂ, ਭਾਵੇਂ ਜਿੰਨੀਆਂ ਮਰਜ਼ੀ ਮਾਰ ਲਈ, ਉਹਨਾਂ ਦੀ ਜ਼ਰੂਰਤ ਨਹੀਂ ਕਿਤੇ ਆਪਣੇ ਬੰਦਿਆਂ ਨੂੰ ਫੋਨ ਕਰਕੇ ਦੱਸ ਦੇਣ।
ਉਹ ਤੇ ਨਾ ਕੋਈ ਕੰਮ ਕਰਦੀ ਨਾ ਧੰਦਾ ਕਰਦੀ, ਚੁੱਪ ਕਰਕੇ ਸੌਂ ਰਹਿੰਦੀ ਆ। ਲੀੜੇ ਮੈਂ ਧੋਵਾਂ, ਬੋਕਰ ਭਾਰੀ ਮੈਂ ਫੇਰਾਂ, ਪੋਚੇ ਮੈਂ ਲਾਵਾਂ, ਡੰਗਰਾਂ ਨੂੰ ਵੀ ਮੈਂ ਸਾਂਭਾਂ, ਦੁੱਧ ਦਾ ਗਲਾਸ ਦੁੱਧ ਗਰਮ ਕਰਨਾ ਵਾ, ਗਲਾਸ ਭਰ ਕੇ ਅੱਧਾ ਕਿਲੋ ਦਾ ਤੇ ਲੈ ਜਾਣਾ ਅੰਦਰ ਵੜ ਕੇ ਪੀ ਕੇ ਤੇ ਚੱਲ ਸਾਰੀ ਦੁਪਹਿਰ ਸੁੱਤੀ ਰਹਿਣਾ। ਸਵੇ ਸ਼ਾਮਾਂ ਵੀ ਜਦੋਂ ਪੱਕਣੀਆਂ ਨੇ ਫੇਰ ਅੰਦਰੋਂ ਬਾਹਰ ਆਣ ਕੇ ਖਾ ਕੇ ਫੇਰ ਪੈ ਜਾਣਾ ਵਾ। ਤੇ ਜਦੋਂ ਬੰਦਾ ਘਰ ਆਏ ਫੇਰ ਕਹਿਣਾ ਮੈਂ ਬੜਾ ਕੰਮ ਕਰਦੀ ਆ, ਏਦਾਂ ਸਤਾਉਂਦੀ।
ਤੂੰ ਵੀ ਰਹਿਣ ਦਿਆ ਕਰ ਕੰਮ, ਤੂੰ ਹੀ ਚੁੱਪ ਕਰਕੇ ਦਾ ਲਾ ਕੇ ਲਾਂਬੇ ਚਾਂਬੇ ਹੋ ਗਏ, ਆਪੇ ਇੱਕ ਦੋ ਦਿਨ ਪਿਆਰ ਹੈਗਾ ਪਤਾ ਲੱਗੇਗਾ ਜਦੋਂ ਤੇਰਾ।
ਤੇ ਹੁਣ ਮੈਂ ਕੀ ਕਰਾਂ, ਮੈਨੂੰ ਤੇ ਕਰਨਾ ਪੈਂਦਾ। ਤੇਰੇ ਵਰਗੀ ਆਣ ਕੇ ਬਹਿ ਜੇ ਤੇ ਕਹਿਣਾ ਗੰਦ ਪਾਇਆ ਵਾ ਘਰ ਇਹਨੇ, ਦੋ ਨੌ ਸੱਸਾਂ ਇੱਕੋ ਜਿਹੀਆਂ ਕਰਨ ਵਾਲੀਆਂ ਤੇ ਘਰ ਗੰਦ ਪਾਇਆ ਵਾ।
ਤਾਂ ਹੀ ਭੈਣਾ ਤੁਸੀਂ ਤੇ ਧੰਨ ਜੇ ਜਿਹੜੀਆਂ ਕਰਦੀਆਂ ਜੇ, ਮੈਂ ਤਾਂ ਨਹੀਂ ਕਦੇ ਕੰਮ ਨੂੰ ਹੱਥ ਲਾਇਆ, ਕਰਨ ਚਾਹੇ ਨਾ ਕਰਨ, ਰੋਬ ਪਾਣਾ ਦੂਣਾ, ਸੋਹਣੀ ਰੋਟੀ ਦੇਣੀ ਹੈ, ਸੋਹਣੇ ਲੀੜੇ ਧੋ ਕੇ ਪ੍ਰੈਸ ਕਰਕੇ ਮੈਨੂੰ ਦਿੰਦੀਆਂ ਨੇ, ਤੇ ਉੱਤੋਂ ਦੀ ਮੈਂ ਰੱਖਦੀ ਆ ਲੱਤ। ਮੈਂ ਨਹੀਂ ਕਦੇ ਆਖਿਆ ਵੀ ਤੁਸੀਂ ਏਦਾਂ ਕਰੋ ਤੇ ਏਦਾਂ ਕਰੋ।
ਕੋਈ ਨਹੀਂ, ਹੁਣ ਤੇਰੇ ਵਾਲਾ ਡਾਇਲੋਗ ਮੈਂ ਵੀ ਵਰਤਾਂਗੀ, ਵੇਖਾਂਗੇ ਭਲਾ ਹੁਣ ਸੂਤ ਹੁੰਦੀ ਜਾਂ ਨਹੀਂ ਹੁੰਦੀ। ਚੱਲ ਠੀਕ ਆ ਭੈਣ, ਚੰਗਾ ਫਿਰ ਮੈਂ ਜਾਨੀ ਆ, ਹੁਣ ਉਹਨਾਂ ਨੂੰ ਵੀ ਮਾੜਾ ਜਿਹਾ ਸਮਝਾ ਦਿੰਨੀ ਆ ਤੇ ਹੁਣ ਐਵੇਂ ਨਾ ਗਰਮ ਹੋਈ ਚੰਗਾ। ਨੀ ਕਵਲ, ਕੀ ਕਰਨ ਡਈ? ਲੰਮੇ ਪਈ ਆ, ਉੱਠ। ਹੁਣ ਮੈਂ ਵੀ ਮੰਮੀ ਨੂੰ ਸਮਝਾਤਾ ਵਾ, ਹੁਣ ਨਾ ਤੁਸੀਂ ਐਵੇਂ ਕੋਈ ਗੱਲ ਕਰਿਓ ਚੰਗਾ। ਇੰਨਾ ਨਾਲੇ ਕੁੱਟ ਖਾਧੀ ਆ। ਤੂੰ ਗੱਲ ਕੀ ਹੋਈ, ਕਿਹੜੀ ਗੱਲੋਂ ਸੱਚੀ ਖੜਿਆ ਸੀ ਸੌਦਾ?
ਸੌਦਾ ਕਿੱਥੇ ਖੜਿਆ ਚਾਚੀ? ਮੈਂ ਤਾਂ ਕੋਈ ਵੀ ਨਹੀਂ ਸੌਦਾ ਖੜਿਆ, ਓਦਾਂ ਮੰਮੀ ਝੂਠੇ ਇਲਜ਼ਾਮ ਲਾਉਂਦੀ ਮੇਰੇ ਤੇ।
ਹੂੰ ਉਹ ਤੇ ਕਹਿੰਦੀ ਝੋਲਾ ਫੜ ਕੇ ਸੌਦੇ ਦਾ ਖੜਿਆ।
ਉਹ ਤੇ ਮੈਂ ਕੱਪੜੇ ਖੜੇ ਸੀ ਆਪਣੇ ਪਾ ਕੇ, ਪਤਾ ਨਹੀਂ ਮੈਨੂੰ ਕਿੰਨੇ ਵੇਖ।
ਲੋਈ ਹੀ ਉਹ ਕ- ਸੌਦੇ ਤੋਂ ਲੜਨ ਡਈ, ਉਹਨੂੰ ਸੌਦੇ ਤੋਂ ਜ਼ਿਆਦਾ ਚੇੜ ਚੜੀ ਆ। ਤੂੰ ਕੋਈ ਗੱਲ ਕਹੀ ਸੀ ਕਿ ਖੜਿਆ ਸੀ ਸੌਦਾ?
ਸੌਦਾ ਮੈਂ ਚਾਚੀ ਕਿੱਥੇ ਖੜਿਆ? ਇੰਨੀ ਕੁ ਪੱਤੀ ਖੜੀ ਸੀ, ਥੋੜਾ ਜਿਹਾ ਵੇਸਣ ਖੜਿਆ ਸੀ, ਥੋੜਾ ਜਿਹਾ ਤੇਲ ਖੜਿਆ ਵੀ ਚਲੋ ਉੱਥੇ ਜਾ ਕੇ ਪਕੌੜੇ ਕੱਢ ਲਾਂਗੇ, ਇੱਥੇ ਕਿਹੜਾ ਘਰ ਖਾਣ ਦੇਣੇ ਇੰਨੇ।
ਹੂੰ ਤੇ ਸ਼ਦੈਣੇ ਤੂੰ ਉੱਥੇ ਕਿਉਂ ਖੜਿਆ? ਉੱਥੇ ਕਿਹੜਾ ਕੁਛ ਹੈ ਨਹੀਂ ਆ।
ਮੈਂ ਉਦਾਂ ਹੀ ਲੈ ਗਈ, ਮੈਂ ਕਿਹਾ ਚੱਲ ਲੈ ਜਾਨੀ ਆ।
ਤੈਨੂੰ ਪਤਾ ਤੇ ਹੈ ਵਕੀਲਾਂ ਵਾਂਗੂ ਨਕਵੈਰੀ ਕਰਦੀ ਉਹ ਰਸੋਈ ਦੀ, ਜਿੱਦਾਂ ਦੀ ਉਹ ਹੈਗੀ ਮੇਰੀ ਜਠਾਣੀ ਹੈ, ਮੈਨੂੰ ਪਤਾ ਵਾ। ਤੇ ਤੂੰ ਐਵੇਂ ਨਾ ਇਹੋ ਜਿਹੇ ਕੰਮ ਕਰਿਆ ਕਰ। ਹੁਣ ਤੇ ਤੂੰ ਬਚ ਗਈ ਆ, ਦੂਜੀ ਵਾਰ ਜੇ ਫੜੀ ਗਈ ਤੇ ਉਹਨੇ ਛੱਡਣਾ ਨਹੀਂ ਆ।
ਪੂਨਮ ਨੂੰ ਵੀ ਪਤਾ ਹੀ ਆ, ਪੂਨਮ ਦੇ ਮੈਂ ਸਾਹਮਣੇ ਖੜਿਆ ਸੀ।
ਆਹੋ, ਤੇ ਪੂਨਮ ਹੁਣ ਨਾ ਕੋਈ ਇਹੋ ਜਿਹਾ ਕੰਮ ਕਰਿਓ ਚੰਗਾ।
ਪਰ ਮੈਂ ਤਾਂ ਦੱਸਿਆ ਨਹੀਂ, ਉਹ ਆਂਟੀ ਦੱਸ ਕੇ ਗਈ ਹੈ ਜਿਹੜੀ ਗੁਆਂਢਣ ਆਪਣੀ।
ਪਿੱਛੇ ਹੋ ਗਿਆ ਹੋ ਗਿਆ, ਹੁਣ ਨਾ ਖੜੀ ਇਹੋ ਜਿਹਾ ਕੰਮ ਹੁਣ ਨਾ ਕਰੀ ਤੂੰ ਐਵੇਂ।
ਨਹੀਂ, ਮੈਂ ਮੀਂਹ ਪੈਣ ਡਿਆ ਤੇ ਮੈਂ ਕਿਹਾ ਚੱਲ ਲੈ ਜਾਨੀ, ਮੰਮੀ ਕਿੱਥੇ ਵਿਚਾਰੀ ਜਾਏਗੀ ਮੀਂਹ 'ਚ।
ਹੂੰ ਤੇ ਤੈਨੂੰ ਤੇ ਤੈਨੂੰ ਪਤਾ ਤੇ ਹੈ ਜਿੱਦਾਂ ਦੀ ਉਹ ਹੈਗੀ ਹੈ ਮੰਮੀ ਤੇਰੀ, ਉਹ ਤੇ ਵਕੀਲਾਂ ਵਾਂਗੂ ਨਕਵੈਰੀ ਕਰਦੀ, ਉਹ ਇੱਕ ਇੱਕ ਚੀਜ਼ ਦਾ ਉਹਨੂੰ ਪਤਾ ਹੁੰਦਾ ਮੈਂ ਇੱਥੇ ਰੱਖੀ ਹੈ, ਇੱਥੇ ਰੱਖੀ ਹੈ।
ਮੈਂ ਥੋੜਾ ਥੋੜਾ ਲੈ ਗਈ।
ਤੇ ਗਾਂਹ ਤੋਂ ਨਾ ਇਹ ਕੰਮ ਕਰੀ, ਹੁਣ ਤੇ ਬਚ ਗਈ, ਦੂਜੀ ਵਾਰ ਜੇ ਪਤਾ ਲੱਗ ਗਿਆ ਤੈਨੂੰ ਛੱਡਣਾ ਨਹੀਂ ਹੈ।
ਉਹ ਤੇ ਨਿੱਕੀ ਨਿੱਕੀ ਗੱਲ ਤੇ ਹੱਥ ਚੁੱਕਣ ਡੈ ਪੈਂਦੀ ਸਾਡੇ ਤੇ।
ਚੱਲ ਹੁਣ ਜੋ ਹੋ ਗਿਆ ਠੀਕ ਹੋ ਗਿਆ, ਹੁਣ ਨਾ ਤੂੰ ਬੋਲੀ ਗਾੜੀ, ਕਿਉਂ ਗਲਤੀ ਤੇਰੀ ਆ। ਜੇ ਗਲਤੀ ਨਾ ਨਾ ਤੇਰੀ ਹੁੰਦੀ ਫਿਰ ਮੈਂ ਵੀ ਉਹਨੂੰ ਕਹਿ ਦੇਣਾ ਸੀ, ਹੁਣ ਮੈਂ ਵੀ ਨਹੀਂ ਕੁਛ ਕਹਿ ਸਕਦੀ ਉਹਨੂੰ।
ਪਰ ਮੰਮੀ ਨੂੰ ਕਿਹੜਾ ਪਤਾ ਲੱਗਣਾ ਸੀ, ਉਹ ਆਂਟੀ ਦੱਸ ਕੇ ਗਈ ਜਿਹੜੀ ਗੁਆਂਢਣ ਆਈ ਸੀਗੀ, ਉਹਨਾਂ ਨੇ ਦੱਸਿਆ, ਉਹਦਾ ਕਿੱਥੇ ਪਤਾ ਲੱਗਣਾ ਹੈ।
ਤੇ ਚਲੋ ਉਹਨੂੰ ਉਹਨੂੰ ਵੀ ਮੈਂ ਕਿਹਾ, ਮੈਂ ਕਿਹਾ ਤੂੰ ਕਿਉਂ ਦੱਸਿਆ, ਉਹ ਤੇ ਅੱਗੇ ਲੜਨ ਡਈਆਂ ਨੇ ਤੇ ਤੂੰ ਹੋਰ ਬਲਦੀ ਤੇ ਦੋ ਕੱਖ ਪਾ ਆਈ ਆ ਉਹਨੂੰ।
ਉਹ ਪਤਾ ਨਹੀਂ ਕਿੱਥੇ ਕੰਧਾਂ ਨੂੰ ਲੱਗ ਲੱਗ ਕੇ ਵੇਂਦੀ ਰਹੀ ਮੈਨੂੰ।
ਕੋਈ ਨੀ ਹੁਣ ਉਹ ਆਏਗੀ ਤੈਨੂੰ ਘਰ ਨਾ ਵੜਨ ਦਿਓ, ਉਹਨੂੰ ਗੁੱਤੋਂ ਫੜ ਕੇ ਬਾਹਰ ਕੱਢੇ ਵੀ ਚੱਲ ਨਿਕਲ, ਤੂੰ ਸਾਡੇ ਘਰ ਕੀ ਆਈ ਆ ਪਵਾੜੇ ਪਾਉਣ, ਤੂੰ ਸਾਡੀ ਲੜਾਈ ਹਟਾਉਣ ਆਈ ਹੈ ਕਿ ਸਗੋਂ ਹੋਰ ਲੜਾਈ ਵਧਾਉਣ।
ਉਹਨੇ ਦੱਸਿਆ ਮੰਮੀ ਨੂੰ ਵੀ ਨੇ ਸੌਦਾ ਖੜਿਆ ਸੀ?
ਉਹਨੇ ਦੱਸਿਆ ਉਹਨੂੰ ਤੇ ਮੈਂ ਬਾਹਰ ਜਾ ਕੇ ਕਿਹਾ, ਮੈਂ ਕਿਹਾ ਤੂੰ ਕਿਉਂ ਨੀ ਗੱਲ ਕੀਤੀ, ਮੈਂ ਉਹਨੂੰ ਇਸ਼ਾਰੇ ਵੀ ਕਰਨ ਦੀ ਪਰ ਉਹਨੇ ਮੇਰੇ ਵੱਲ ਵੇਖਿਆ ਹੀ ਨਹੀਂ ਹੈਗਾ।
ਤੇ ਦੱਸ ਉਹਨੂੰ ਕੀ ਲੋੜ ਸੀ ਦੱਸਣ ਦੀ, ਘਰ ਲੜਾਈ ਪਾਉਣ ਵਾਲੀ ਗੱਲ ਨਾ ਅਗਲੇ ਤੇ।
ਉਹ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਉਹ ਅੱਗੇ ਲੜਨ ਡਈ ਆ ਤੇ ਤੂੰ ਸਗੋਂ ਹੋਰ ਗੱਲ ਕਰਕੇ ਉਹਨੂੰ ਹੋਰ ਮਚਾਤਾ ਵਾ। ਮੈਂ ਛੱਲੀਆਂ ਵਾਂਗੂ ਉਹਨੇ ਆਪਣੀਆਂ ਨਹੁੰਆਂ ਨੂੰ ਕੁੱਟ ਛੱਡਿਆ ਵਾ ਥਾਪੀਆਂ ਨਾਲ।
ਚਾਚੀ ਜੇ ਤੂੰ ਨਾ ਆਉਂਦੀ ਨਹੀਂ ਸਾਨੂੰ ਦੋਵਾਂ ਨੂੰ ਓਦਾਂ ਅੰਦਰ ਵੜ ਕੇ ਮਾਰ ਛੱਡਣਾ ਸੀ।
ਤੇ ਉਹ ਤੇ ਤੇਰੇ ਸਾਹਮਣੇ ਮੇਰੇ ਵੀ ਗੱਲ ਪੈ ਗਈ, ਹੁਣ ਮੈਨੂੰ ਗੱਲਾਂ ਕਰ ਲੈਂਦੀ ਤੁਹਾਡੇ ਬਦਲੇ ਮੈਨੂੰ ਵੀ ਉਹਦੀਆਂ ਗੱਲਾਂ। ਚੱਲ ਹੁਣ ਨਾ ਕੋਈ ਗੱਲ ਕਿਉਂ, ਠੀਕ ਆ, ਮੈਂ ਹੁਣ ਕਹਿ ਦਿੱਤਾ ਉਹਨੂੰ ਵੀ ਤੇ ਤੁਸੀਂ ਵੀ ਨਾ ਹੁਣ ਬੋਲਿਓ ਚੰਗਾ। ਉਹ ਜਿ- ਜਿਹਨੇ ਤੁਹਾਨੂੰ ਇੰਨੀ ਗੱਲ ਦੱਸੀ ਆ ਨਾ ਉਹਨੂੰ ਮੰਮੀ ਨੂੰ, ਉਹਨੂੰ ਉਹਨੂੰ ਨਾ ਹੁਣ ਘਰ ਵੜਨ ਦਿਓ, ਉਹਦੇ ਗਿੱਟਿਆਂ ਤੇ ਛੱਡਿਓ ਥਾਪੀਆਂ ਜਿਹੜੀਆਂ ਤੇਰੇ ਮਾਰੀਆਂ ਨੇ।
ਕੋਈ ਨੀ ਚਾਚੀ, ਆਹ ਲੈ ਕੇ ਕਰੀ ਆ ਜਿਹੜਾ ਮੂੰਗਲਾ ਸਾਡੇ ਮਾਰੇ ਨਾ ਮੰਮੀ ਨੇ, ਉਹੋ ਹੀ ਉਹਦੇ ਗਿੱਟਿਆਂ 'ਚ ਮਾਰਨਾ ਆਣ ਕੇ ਤੇ ਆ ਤੂੰ ਲੂਤੀ ਲਾ ਕੇ ਚਲ ਗਈ ਆ, ਸਾਡੇ ਘਰ ਲੜਾਈ ਵਧਾਤੀ ਆ ਤੇ ਅੱਗੇ ਲੜਨ ਦੇ ਤੇ ਹੋਰ ਬਲਦੀ ਤੇ ਤੇਲ ਪਾ ਗਈ ਆ।
ਆਹੋ ਹਾਂ, ਉਹ ਤੇ ਉਹ ਤੇ ਮੈਂ ਆਣ ਕੇ ਛਡਾਤਾ ਤੇ ਉਲਟਾ ਮੇਰੇ ਗੱਲ ਪੈਂਦੀ, ਚੱਲ ਤੂੰ ਆ ਵੇਖ ਤਮਾਸ਼ਾ, ਜੇ ਨਾ ਆਉਂਦੀ ਤੇ ਉਹਨਾਂ ਤੇ ਲੱਤ ਬਾਂਹ ਤੋੜ ਛੱਡਣੀਆਂ ਤੁਹਾਡੀਆਂ ਦੋਵਾਂ ਦੀਆਂ ਹੀ।
ਆਵੇ ਸਹੀ ਕੋਈ ਚੀਜ਼ ਲੈਣ। ਇਹ ਗਵਾਂਢਣਾਂ ਹੁੰਦੀਆਂ ਤਮਾਸ਼ਾ ਵੇਖਣ ਨੂੰ ਆ, ਬ- ਬਲਦੀ ਤੇ ਤੇਲ ਪਾਉਣ ਵਾਲੀਆਂ, ਉੱਤੋਂ ਉੱਤੋਂ ਆਪਣੀਆਂ ਬਣਦੀਆਂ, ਵਿੱਚੋਂ ਹੋਰ ਹੀ ਹੁੰਦੀਆਂ ਵਾ।
ਉਹ ਤੇ ਕਿਹਾ। ਆਹੋ ਤੇ ਤੇ ਹੁਣ ਤੁਹਾਨੂੰ ਪਤਾ ਲੱਗ ਗਿਆ ਨਾ ਕਿੱਦਾਂ ਦੇ ਲੋਕੀ, ਤੇ ਇਹੋ ਜਿਹੇ ਨੂੰ ਘਰ ਨਹੀਂ ਵੜਨ ਦੇਈਦਾ, ਠੀਕ ਹੈ ਨਾ।
ਆਹੋ।
ਬੂਹਾ ਹੀ ਨਾ ਖੋਲੋ, ਭਾਵੇਂ ਬੇਸ਼ੱਕ ਬੂਹਾ ਭੰਦੀਆਂ ਰਹਿਣ, ਬੂਹਾ ਨਹੀਂ ਖੋਲਣਾ, ਠੀਕ ਹੈ ਨਾ।
ਠੀਕ ਆ, ਕੋਈ ਨੀ ਚਾਚੀ, ਅੱਗੇ ਆਵੇ ਸਹੀ।
ਆਹੋ
ਹੁਣੇ ਕਦੇ ਖੰਡ ਲੈਣ ਆ ਜਾਂਦੀ, ਕਦੇ ਪੱਤੀ ਲੈਣ ਆ ਜਾਂਦੀ ਆ। ਇੱਕ ਦੋ ਵਾਰੀ ਤਾਂ ਸੌਦਾ ਉਹ ਲੈ ਕੇ ਗਈ ਸਾਡੇ ਕੋਲੋਂ।
ਆਹੋ ਤੇ ਉਹ ਆਪਣਾ ਨੀ ਨਾ ਦੱਸਦੀਆਂ ਵੀ ਅਸੀਂ ਵੀ ਦਰ ਸਦਰ ਖੜਦੀਆਂ, ਉਹ ਜਿਹੜੀ ਥਾਲੀ 'ਚ ਖਾਂਦੀਆਂ ਉਸੇ 'ਚ ਛੇਕ ਕਰਦੀਆਂ ਨੇ।
ਕੋਈ ਨੀ, ਅੱਗੇ ਆਵੇ ਸਹੀ, ਹੁਣ ਮੈਂ ਰੱਖਦੀ ਪੂਰਾ ਧਿਆਨ, ਕੋਈ ਚੀਜ਼ ਨਹੀਂ ਦੇਣੀ।
ਚੱਲ ਠੀਕ ਆ ਚੰਗਾ ਫਿਰ, ਹੁਣ ਮੰਮੀ ਨੂੰ ਵੀ ਮੈਂ ਕਹਿ ਦਿੱਤਾ ਵਾ ਤੇ ਤੁਸੀਂ ਵੀ ਹੁਣ ਕੋਈ ਗੱਲ ਨਾ ਕਰਿਓ। ਹੁਣ ਜਿਹੜੀ ਜਿ- ਜਿਹੜੀ ਨੇ ਲੂਤੀ ਲਾਈ ਆ ਨਾ ਉਹਨੇ ਉਹਦੇ ਗਿੱਟੇ ਛਾਂਗੀ ਚੱਜ ਨਾਲ।
ਚੰਗਾ।
ਆਹ ਚੰਗਾ।
ਉਦਾਂ ਚਾਚੀ ਸਹੀ ਕਹਿਣ ਡਈ, ਸਾਨੂੰ ਦੱਸ ਕੇ ਜਾਣਾ ਚਾਹੀਦਾ ਸੀ ਮੰਮੀ ਨੂੰ। ਇਹ ਬਗੈਰ ਦੱਸੇ ਗਏ, ਸਾਨੂੰ ਪਤਾ ਵੀ ਸਾਡੀ ਸੱਸ ਦਾ ਸੁਭਾਅ ਕਿਦਾਂ ਦਾ ਵਾ।
ਪੂਨਮ, ਤੈਨੂੰ ਪਤਾ ਮੈਂ ਰਹਿਣਾ ਸੀ ਤੇ ਉਹਦੇ ਮੰਮੀ ਨੇ ਮੈਨੂੰ ਰਹਿਣ ਨੀ ਦਿੱਤਾ। ਮੈਂ ਕਿਹਾ ਚੱਲ ਗਈ ਹੈ ਤੇ ਮੈਂ ਮਗਰੋਂ ਰਹਿ ਆਉਂਦੀ ਆ।
ਆਹੋ, ਉਹ ਤਾਂ ਚੱਲ ਭਾਵੇਂ ਨਾ ਹੀ ਪਤਾ ਲੱਗਦਾ, ਜੇ ਉਹ ਗੁਆਂਢਣ ਨਾ ਦੱਸਦੀ, ਉਹਨੇ ਦੱਸਿਆ ਤੇ ਉਹਨੇ ਕੰਮ ਖਰਾਬ ਕੀਤਾ ਸਾਡਾ।
ਜੇ ਉਹ ਨਾ ਦੱਸਦੀ, ਉਹਨੂੰ ਪਤਾ ਨਹੀਂ ਲੱਗਣਾ।
ਆਹੋ, ਮੈਂ ਆਪ ਨਹੀਂ ਦੱਸਿਆ, ਤੁਹਾਡੇ ਸਾਹਮਣੇ ਆ।
ਨਹੀਂ ਪੂਨਮਾ, ਦੋ ਕੁ ਦੋ ਕੁ ਪੜੋਲ ਦੋ ਹਾਂ ਮੈਨੂੰ ਤੇ ਹੜ ਭਾਈ ਨੇ ਆਇਆ ਤੇ ਧਰਨੇ।
ਹਾਂ ਆਂਟੀ। ਨਾ ਪੜੋਲ ਹੁਣ ਸ਼ਹਿਰ ਦਾ ਰਾਹ ਨਹੀਂ ਲੱਭਦਾ, ਲੂਤੀਆਂ ਲਾਉ ਤੇ ਸਾਡੇ ਘਰ ਆ ਜਾਂਦੀ, ਲੜਾਈ ਪਾ ਕੇ ਚੱਲ ਗਈ ਅੱਗੇ ਆਂਟੀ ਤੂੰ।
ਲੂਤ ਨਹੀਂ, ਲੂਤੀਆਂ ਮੈਂ ਕਾਹਦੀਆਂ ਲਾਤੀਆਂ?
ਲੂਤੀਆਂ ਕਾਹਦੀਆਂ? ਫਿਰ ਮੇਰੀ ਜਠਾਣੀ ਵੱਲੋਂ ਦੱਸਿਆ ਨੀ ਕਿ ਮੇਰੀ ਸੱਸ ਨੂੰ ਵਾਂਢੇ ਗਈ ਸੀ ਮਗਰੋਂ।
ਜਠਾਣੀ ਗਈ ਸੀ ਝੋਲਾ ਭਰ ਕੇ ਤੇ ਮੈਂ ਆਖਿਆ।
ਉਹ ਤੂੰ ਕਿਹੜਾ ਵੇਖਿਆ ਸੀ ਆਂਟੀ ਕਿ ਵੀ ਉਹ ਸੌਦਾ ਲੈ ਕੇ ਗਈ ਆ?
ਮੈਨੂੰ ਕੀ ਪਤਾ ਹੁਣ ਕੀ ਲੈ ਕੇ ਝੋਲਾ ਭਰ ਕੇ ਤੇ ਏਦਾਂ ਖੜਿਆ ਸੀ, ਮੈਂ ਤਾਂ ਆਖਿਆ।
ਤੁਸੀਂ ਅੱਗ ਲਾਉਣੇ ਕਿ ਅੱਗ ਬੁਝਾਉਣਾ ਇਹ? ਤੁਸੀਂ ਤੇ ਦੂਣੀ ਅੱਗ ਲਾ ਕੇ ਗਏ ਆ, ਸਾਡੇ ਘਰ ਤੇ ਅੱਗੇ ਲੜਾਈ ਪਈ ਸੀ, ਸਗੋਂ ਜ਼ਿਆਦਾ ਮੰਮੀ ਨੂੰ ਭੜਕਾ ਕੇ ਗਏ ਤੁਸੀਂ।
ਮੈਂ ਨੀ ਕੋਈ ਭੜਕਾਇਆ, ਮੰਮੀ ਤੁਹਾਡੀ ਤੋਂ ਓਦਾਂ ਮੱਚੀ ਰਹਿੰਦੀ ਆ।
ਮੱਚੀ ਕਿੱਥੇ ਰਹਿੰਦੀ ਆ?
ਹੈਂ?
ਤੁਸੀਂ ਤੇ ਅੱਗ ਬੁਝਾਉਣਾ ਸੀ ਨਾ ਤੇ ਤੁਸੀਂ ਚੁੱਪ ਕਰਾਉਣਾ ਸੀ, ਇਹ ਨਹੀਂ ਨਾ ਦੱਸਣਾ ਕਿ ਤੇਰੀ ਨੂੰਹ ਸੌਦਾ ਪਤਾ ਲੈ ਗਈ, ਤੁਸੀਂ ਆਪਣੇ ਅੱਖੀ ਵੇਖਿਆ ਸੀ ਭਲਾ?
ਮੈਂ ਅੱਖੀਂ ਵੇਖਿਆ ਏਦਾਂ ਪ- ਜੇ ਬੈਗ ਭਰਿਆ ਸੀ, ਮੈਂ ਅੱਖੀਂ।
ਹਾਂ ਨੀ ਦਿਨੇ ਤੈਨੂੰ ਮੈਂ ਪੜੋਲ ਚੰਗੀ ਤਰ੍ਹਾਂ ਤੋੜ ਕੇ ਵੇਖਿਆ ਮੈਨੂੰ ਤੂੰ ਸੌਦਾ ਪਾਉਂਦੀ ਨੂੰ, ਜਿਹੜੇ ਮੁੰਗਲੇ ਨਾਲ ਤੇ ਮੈਨੂੰ ਕਟਵਾਇਆ ਨਾ, ਇਸੇ ਮੁੰਗਲੇ ਨਾਲ ਤੇਰੇ ਕਿੱਤੇ ਤੋੜਨੀ ਆ।
ਕਿੱਦਾਂ ਆਉਂਦੀ ਆ, ਕਿੱਦਾਂ ਕਿੱਦਾਂ ਆਈਆਂ, ਕਿੱਦਾਂ ਆਈਆਂ ਮੂੰਗਲੇ ਲੈ ਲੈ ਕੇ ਮਗਰੇ, ਹੱਦ ਹੀ ਮੁੱਕੀ ਆ।
ਵੇਖ ਹੁਣ ਕਿੱਦਾਂ ਭੱਜੀ ਆ।
ਤ- ਤਰੇ ਤੁਸੀਂ ਇਸੇ ਵਾਈ ਜਗ੍ਹਾ ਤਰੇ ਤੇ ਛਿੱਤਰ ਖਾਂਦੀਆਂ ਜੇ ਦ- ਦੱਬ ਕੇ, ਇਸੇ ਵਾਈ ਜੋਗੀਆਂ ਤੁਸੀਂ।
ਵੇਖ ਲਾ, ਇੱਕ ਤੇ ਸਾਡੇ ਘਰ ਆਈ ਤੇ ਸਾਨੂੰ ਗੱਲਾਂ ਕਰਦੀ ਕਿੱਦਾਂ।
ਆਹੋ, ਇਸੇ ਵਾਈ ਜੋਗੇ ਤਾਂ ਤਾਂ ਹੀ ਛਿੱਤਰ ਖਾਂਦੀਆਂ ਨਾ ਫਿਰ ਤੁਸੀਂ।
ਜਿਹੜਾ ਸੌਦਾ ਮਗਰੋਂ ਕਰਦੀ ਰਹੀ, ਹੁਣ ਆਈ ਭਲਾ ਤੇਰੇ ਸੌਦੇ ਸੌਦੇ ਤੈਨੂੰ ਮੈਂ ਦਿੰਦੀ ਆ ਸੌਦਾ, ਤੈਨੂੰ ਮੈਂ ਛਿੱਤਰ ਤੇ ਤੇਰੇ ਵੀ ਦੁਆਲੇ ਵੱਜਣ ਵਾਲੇ ਹੋਏ ਆ।
ਅਸੀਂ ਨੀ ਖੜਦੇ ਸੌਦਾ, ਮੈਂ ਨੀ ਖੜਦੀ ਸੌਦਾ। ਆਹੋ, ਕੋਈ ਨੀ, ਤੁਸੀਂ ਇਸੇ ਕੋ ਸੱਸ ਕੋ ਛਿੱਤਰ ਖਾਂਦੀਆਂ ਨਾ, ਇਸੇ ਵਾਈ ਜੋਗੀਆਂ ਜੋ। ਆਹੋ ਆਹੋ, ਇਸੇ ਇਸੇ ਵਾਈ ਜੋਗੀਆਂ ਵਾ।
ਗੱਲ ਕਰਨ ਵਾਲੀ ਮੈਂ ਕਰਾਂ ਜਾਂ ਨਾ ਕਰਾਂ, ਤੂੰ ਕੌਣ ਹੋਣੀ ਮੇਰੀਆਂ ਨੂੰਹਾਂ ਨੂੰ ਗੱਲ ਕਰਨ ਵਾਲੀ ਹੈ?
ਨਹੀਂ, ਇਹ ਜੋ ਮੂੰਗੇ ਲੈ ਲੈ ਕੇ ਆਉਂਦੀਆਂ ਵਾ, ਹੈਂ?
ਨਹੀਂ, ਮੰਗਲੇ ਲੈ ਲੈ ਕੇ ਆਉਂਦੀਆਂ ਨੇ।
ਇਹਨਾਂ ਦਾ ਨੀ।
ਤੂੰ ਲੁੱਤੀ ਲਾਈ ਤੇ ਮੁੰਗਲਾ ਮੈਂ ਫੜਿਆ, ਜੇ ਤੂੰ ਨਾ ਕੋਈ ਗੱਲ ਕਰਦੀ ਤੇ ਮੈਂ ਨਾ ਮੁੰਗਲਾ ਫੜਦੀ।
ਚਲ ਆ ਜਾ, ਆ ਜਾ ਮੰਮੀ, ਆ ਜਾ, ਆ ਜਾ।
ਤਾਂ ਹੀ ਆਖਿਆ ਅਸੀਂ ਇਹੋ ਜਿਹੇ ਲੋਕਾਂ ਦੇ ਮੂੰਹ ਨਹੀਂ ਲੱਗਦੇ।
ਤੂੰ ਗਜਾਈਆਂ ਹੋਰ ਤਰ੍ਹਾਂ ਦੀਆਂ ਤੂੰ। ਆਹੋ, ਤੇ ਮੂੰਗੇ ਲੈ ਲੈ ਆਉਂਦੀਆਂ ਇਹ।
ਖਬਰਦਾਰ ਜੇ ਮੁੜ ਕੇ ਮੇਰੇ ਅੱਗੇ ਪਿੱਛੇ ਮੇਰੀਆਂ ਨੂੰਹਾਂ ਕੋ ਆਈਆਂ ਤੇ ਆਖਿਆ ਤਾਂ ਤੂੰ ਨਹੀਂ ਉਹਨੇ ਮੇਰੀਆਂ ਨੂੰਹਾਂ ਦਾ ਛੱਡਦੀ।
ਚਲ ਆ ਜਾ, ਆ ਜਾ।
ਦੀਦੀ, ਭਾਜੀ ਦਾ ਫੋਨ ਆਇਆ, ਦੱਸਿਆ ਤੇ ਭਾਜੀ ਨੂੰ ਕਿ ਵੀ ਕੱਲ ਮੰਮੀ ਨੇ ਸਾਡੇ ਨਾਲ ਕੀ ਕੀਤਾ ਵੇਖੋ।
ਨਹੀਂ ਪੂਨਮ, ਰਾਤੀ ਨੈਟ ਬੰਦ ਸੀ ਉਹਨਾਂ ਦਾ, ਗੱਲ ਨਹੀਂ ਹੋਈ ਮੇਰੀ। ਹੁਣ ਮੈਂ ਦੱਸੂਗੀ ਉਹਨਾਂ ਨੂੰ।
ਮੈਂ ਵੀ ਨਹੀਂ ਸੋਨੂੰ ਦੱਸਿਆ, ਉਹ ਕੰਮ ਤੋਂ ਸ਼ਾਮੀ ਥੱਕੇ ਹਾਰੇ ਆਏ ਸੀ ਤੇ ਮੈਂ ਕਿਹਾ ਚੱਲ ਕੋਈ ਨਹੀਂ ਦੱਸਦੀ ਆ, ਹੁਣ ਦੱਸੂਗੀ। ਅੱਜ ਉਹ ਘਰੇ ਹੀ ਆ, ਉਹਨਾਂ ਕੰਮ ਤੇ ਨਹੀਂ ਜਾਣਾ। ਉਹਨਾਂ ਨੂੰ ਕਹਿੰਦੇ ਆ ਕਿ ਵੀ ਅਸੀਂ ਵੱਖ ਹੋਣਾ ਤੇ ਮਾਤਾ ਨਾਲ ਗੱਲ ਕਰੋ ਹਨਾ।
ਹਾਂ, ਨਹੀਂ ਤੂੰ ਗੱਲ ਕਰ, ਅਸੀਂ ਨਹੀਂ ਮੰਮੀ ਨਾਲ ਰਹਿਣਾ।
ਤੇ ਮੈਂ ਹਜੇ ਆਪਣੀ ਮੰਮੀ ਨੂੰ ਵੀ ਨੀ ਦੱਸਿਆ ਤੇ ਆਪਣੀ ਮੰਮੀ ਨੂੰ ਵੀ ਦੱਸਣਾ ਵਾ ਹਜੇ। ਤੁਸੀਂ ਦੱਸਤਾ ਆਪਣੀ ਮੰਮੀ?
ਨ- ਨਹੀਂ, ਮੈਂ ਵੀ ਨਹੀਂ।
ਕੀ ਹੋਇਆ ਜੀ ਦੀਦੀ, ਸਾਡੇ ਪੇਕੇ ਗਰੀਬ ਆ ਤੇ ਇਹਦਾ ਮਤਲਬ ਇਹ ਥੋੜੀ ਕਿ ਵੀ ਹੁਣ ਮੰਮੀ ਸਾਡੇ ਤੇ ਅਤਿਆਚਾਰ ਕਰੀ ਜਾਣਗੇ।
ਪੂਨਮ, ਮੈਂ ਵੀ ਤੇ ਇਸੇ ਕਰਕੇ ਚੁੱਪ ਆ। ਜੇ ਅੱਜ ਅੱਜ ਉਹਨਾਂ ਦੇ ਦਿਨ ਮਾੜੇ ਆ ਤੇ ਚੰਗੇ ਵੀ ਤੇ ਕਦੀ ਆਉਣਗੇ ਹੀ ਨਾ।
ਆਹੋ ਦੀਦੀ, ਪਰ ਮੰਮੀ ਨੇ ਤਾਂ ਕੋਈ ਜ਼ਿਆਦਾ ਹੀ ਹੱਦ ਕਰਤੀ ਸੀ ਨਾ। ਕਰ
ਇਹ ਤੇ ਜ਼ਿਆਦਾ ਹੀ ਨੀਵਾਂ ਦਿਖਾਲਦੇ ਆ ਉਹਨਾਂ ਨੂੰ ਕੁਛ।
ਕੋਈ ਨੀ, ਗੱਲ ਤੇ ਕਰਨੀ ਪੈਣੀ ਆ, ਕਰਦੇ ਆ ਕੋਈ ਨੀ ਗੱਲ।
ਮੈਂ ਕਰਨੀ ਸੀ ਮੰਮੀ ਨਾਲ ਗੱਲ ਰਾਤੀ, ਠੀਕ ਨਹੀਂ ਸੀ, ਮੈਂ ਤਾਂ ਨਹੀਂ ਕੀਤੀ। ਹੁਣ ਮੈਂ ਕਰਦੀ ਉਹਨਾਂ ਨਾਲ ਵੀ ਗੱਲ।
ਕੋਈ ਨੀ, ਮੈਂ ਵੀ ਸੋਨੂੰ ਨਾਲ ਕਰਦੀ ਆ ਗੱਲ, ਵੇਖੋ ਕੀ ਕਹਿੰਦੇ ਆ।
ਚੱਲ ਕੋਈ ਨੀ, ਤੂੰ ਕਰ ਹਾਂ ਗੱਲ ਤੇ ਫਿਰ ਮੈਂ ਲਾਉਣੀ ਭਾਈ ਤੇਰੇ ਨੂੰ ਫੋਨ।
ਚੰਗਾ। ਮੇਰੀ ਗੱਲ ਸੁਣਿਓ ਦੋ ਮਿੰਟ, ਉੱਠ ਕੇ ਬਿਓ।
ਕੀ ਹੋ ਗਿਆ?
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਦੱਸੋ।
ਕੱਲ ਕੱਲ ਨਾ ਮੰਮੀ ਨੇ ਸਾਡੇ ਨਾਲ ਨਾ ਬੜਾ ਮਾੜਾ ਸਲੂਕ ਕੀਤਾ, ਮੇਰੇ ਨਾਲ ਤੇ ਦੀਦੀ ਨਾਲ, ਹੱਥ ਚੁੱਕਿਆ ਸਾਡੇ ਤੇ।
ਤੇ ਤੁਸੀਂ ਕਹੋ ਕਿਹਾ ਹੋਊਗਾ ਮਾਤਾ ਨੇ ਤੇ ਫੇਰ ਹੀ ਹੱਥ ਚੁੱਕਿਆ ਤੁਹਾਡੇ ਤੇ ਮਾਤਾ ਨੇ।
ਹਾਂ, ਅਸੀਂ ਮਾਤਾ ਨੂੰ ਕੀ ਕਹਿਣਾ, ਅਸੀਂ ਕੁਛ ਵੀ ਨਹੀਂ ਕਿਹਾ ਮੈਂ ਤੇ ਦੀਦੀ ਨੇ। ਬਸ ਉਹ ਮਗਰੋਂ ਚਾਹ ਪਾਣੀ ਬਣਾ ਕੇ ਪੀਂਦੇ ਰਹੇ। ਤੁਸੀਂ ਤੇ ਚੱਲ ਘੁੰਮਣ ਗਏ ਹਾਂ, ਮੈਂ ਤੇ ਦੀਦੀ ਚਾਹ ਪਾਣੀ ਪੀਂਦੇ ਰਹੇ ਬਣਾ ਕੇ ਰੋਟੀ ਪਾਣੀ, ਸੌਦਾ ਪੱਤਾ ਮੁੱਕ ਗਿਆ। ਬਸ ਇਸੇ ਗੱਲ ਹੋਈ ਕਿ ਵੀ ਤੁਸੀਂ ਮਗਰੋਂ ਜ਼ਿਆਦਾ ਖਾ ਲਿਆ ਲੱਗਦਾ, ਵੱਡੀ ਦੀਦੀ ਨੇ ਤਾਂ ਕੁੱਟਿਆ। ਇਹ ਜਦੋਂ ਇਹਨੇ ਸੌਦਾ ਆਪਣੇ ਪੇਕੇ ਖੜਿਆ ਵਾ, ਪਰ ਉਹਨਾਂ ਨੇ ਤਾਂ ਖੜਿਆ ਹੀ ਨਹੀਂ, ਥੋੜਾ ਥੋੜਾ ਖੜਿਆ ਸੀ, ਉਹ ਵੀ ਪਤਾ ਨਹੀਂ ਲੱਗਣਾ। ਉਹ ਜਿਹੜੀ ਵੀ ਆਪਣੀ ਆਂਟੀ ਆ ਨਾ ਗੁਆਂਢਣ, ਉਹ ਦੱਸ ਗਈ ਸੀ ਕਿ ਵੀ ਇਹ ਜੀ ਤੇਰੀ ਨੂੰਹ ਤੇ ਮਗਰੋਂ ਵਾਂਢੇ ਗਈ ਸੀ, ਇਹ ਸੌਦਾ ਲੈ ਕੇ ਚਲ ਗਈ ਆ। ਨਾ ਉਹਨੇ ਵੇਖਿਆ ਨਾ ਚਾਖਿਆ, ਮੰਮੀ ਨੇ ਬਸ ਫੜ ਲਿਆ ਡੰਡਾ, ਸਾਡੇ ਦੁਆਲੇ ਹੋ ਗਈ। ਹੁਣ ਆਪਾਂ ਨਹੀਂ ਜੇ ਰਹਿਣਾ ਮੰਮੀ ਦੇ ਨਾਲ, ਸਾਨੂੰ ਕਰੋ ਅੱਡ। ਆਪਾਂ ਮੰਮੀ ਨੂੰ ਹੁਣ ਨਹੀਂ ਮੇਰਾ ਗੁਜ਼ਾਰਾ ਹੋਣਾ ਤੁਹਾਡੀ ਮਾਂ ਦੇ ਨਾਲ ਰਹਿ ਕੇ, ਹੁਣ ਸਾਨੂੰ ਵੱਖਰੇ ਹੋਣਾ ਪੈਣਾ ਵਾ। ਅੱਜ ਅਸੀਂ ਇਕੱਲੇ ਆ, ਕੱਲ ਨੂੰ ਸਾਡੇ ਜਵਾਕ ਵੀ ਹੋਣੇ ਆ। ਸਾਨੂੰ ਸਾਰੀਆਂ ਗੱਲਾਂ ਮਾਂ ਮਾਂ ਤੁਹਾਡੀ ਨੂੰ ਪੁੱਛ ਕੇ ਕਰਨੀਆਂ ਪੈਂਦੀਆਂ। ਹੁਣ ਸਾਡੀ ਗੱਲ ਨਹੀਂ ਕਰਨੀ ਇਕੱਠਿਆਂ ਦੀ ਚੰਗਾ। ਔਰ ਤੁਹਾਡੀ ਮੰਮੀ ਕੋਲੋਂ ਹਰ ਇੱਕ ਕੰਮ ਪੁੱਛ ਕੇ ਕਰਨਾ ਪੈਂਦਾ, ਇੱਥੋਂ ਤੱਕ ਖਾਣ ਪੀਣ ਵਾਸਤੇ ਵੀ ਤੁਹਾਡੀ ਮਾਂ ਨੂੰ ਪੁੱਛਣਾ ਪੈਂਦਾ ਵਾ। ਤੁਸੀਂ ਹੁਣ ਇੱਕ ਬੰਨਾ ਕਰ ਲਓ, ਜਾਂ ਤੇ ਆਪਣੀ ਮਾਂ ਨਾਲ ਤੇ ਜਾਂ ਮੇਰੇ ਨਾਲ, ਠੀਕ ਆ? ਇੱਕ ਪਾਸੇ ਰਹਿਣਾ ਪੈਣਾ ਤੁਹਾਨੂੰ। ਤੁਹਾਡੀ ਮਾਂ ਦੇ ਨਾਲ ਰਹਿ ਕੇ ਸਾਡਾ ਗੁਜ਼ਾਰਾ ਨਹੀਂ ਆ, ਤੁਹਾਨੂੰ ਵੱਖ ਹੋਣਾ ਪੈਣਾ ਵਾ। ਜਿਹੜਾ ਵੀ ਕੰਮ ਕਰਨਾ ਉਹ ਤੁਹਾਡੀ ਮੰਮੀ ਕੋਲੋਂ ਪੁੱਛ ਕੇ ਕਰਨਾ ਪੈਂਦਾ ਵਾ, ਇੱਥੋਂ ਤੱਕ ਖਾਣ ਪੀਣ ਵਾਸਤੇ ਸਾਨੂੰ ਪੁੱਛਣਾ ਪੈਂਦਾ ਵਾ। ਤੁਹਾਡੀ ਮੰਮੀ ਦੀ ਦੀ ਸਾਰੀ ਥਾਂ ਤੇ ਪ੍ਰਧਾਨਗੀ ਚੱਲਦੀ ਆ। ਹੁਣ ਤੁਹਾਨੂੰ ਇੱਕ ਪਾਸਾ ਕਰਨਾ ਪੈਣਾ ਵਾ। ਹੁਣ ਨਹੀਂ ਰਹਿ ਸਕਦੀ ਮੈਂ ਇਕੱਠਿਆਂ ਤੁਹਾਡੀ ਮਾਂ ਦੇ ਨਾਲ। ਤੁਹਾਡੀ ਵੱਡੀ ਭਰਜਾਈ ਨੂੰ ਅੱਗੇ ਕੁੱਟਦੀ ਰਹੀ ਆ, ਉਦੋਂ ਮੈਂ ਕਿਹਾ ਚਲ ਕੋਈ ਗੱਲ ਨਹੀਂ, ਹੁਣ ਤੇ ਮੇਰੇ ਤੇ ਵੀ ਡੈ ਪਈ ਹੱਥ ਚੁੱਕਣ।
ਤੇ ਗਲਤੀ ਹੋਏਗੀ ਫੇਰ ਹੀ ਮਾਤਾ ਕਹਿੰਦੀ ਤੁਹਾਨੂੰ ਅੱਡ। ਜੇ ਤੁਸੀਂ ਕਹਿੰਦੇ ਨਾ ਅੱਡ, ਅੱਡ ਨਹੀਂ ਅਜੇ ਹੋਣਾ ਹੈਗਾ। ਅੱਡ ਹੋਣ ਦੇ ਵਿੱਚ ਨੁਕਸਾਨ ਹੀ ਹੈ, ਫਾਇਦਾ ਕੋਈ ਨਹੀਂ ਹੈਗਾ।
ਨਹੀਂ, ਪਰ ਸਾਡਾ ਰਿਹਾ ਇਕੱਠਿਆਂ ਨਹੀਂ ਗੁਜ਼ਾਰਾ ਹੈਗਾ, ਤੁਹਾਨੂੰ ਮੈਂ ਦੱਸਣ ਡਈ ਆ। ਹੁਣ ਨਹੀਂ ਬਰਦਾਸ਼ਤ ਹੁੰਦੀ ਆ, ਬੜਾ ਚਿਰ ਹੋ ਗਿਆ ਬਰਦਾਸ਼ਤ ਕਰਦੇ।
ਤੁਹਾਡੀ ਜ਼ਰੂਰ ਕੋਈ ਗਲਤੀ ਹੋਏਗੀ ਜਿਹੜੀ ਮਾਤਾ ਨੇ ਤੁਹਾਡੇ ਤੇ ਹੱਥ ਚੁੱਕਿਆ। ਤੇ ਭਾਬੀ ਨੂੰ ਕੀ ਲੋੜ ਹੀ ਜਾਣ ਦੀ ਬਿਨ ਪੁੱਛੇ ਤੋਂ?
ਤੇ ਭਾਬੀ ਦੀ ਤੁਹਾਡੀ ਬਗੈਰ ਪੁੱਛੇ ਨਹੀਂ ਗਈ, ਮੰਮੀ ਹੈ ਨਹੀਂ ਇੱਥੇ, ਤੇ ਮੈਂ ਕਿਹਾ ਚਲ ਕੋਈ ਗੱਲ ਨਹੀਂ, ਚੱਲ ਜਾਓ ਦੋ ਦਿਨ। ਉਹ ਮੰਮੀ ਨੂੰ ਤਾਂ ਪਤਾ ਵੀ ਨਹੀਂ ਲੱਗਣਾ, ਉਹ ਗੁਆਂਢਣ ਹੀ ਦੱਸ ਕੇ ਗਈ ਆ, ਉਹਨੇ ਲੜਾਈ ਜ਼ਿਆਦਾ ਕਰਵਾਈ ਆ।
ਤੇ ਗਵਾਂਢਣ ਗਵਾਂਢਣ ਜਦੋਂ ਬਾਅਦ ਵਿੱਚ ਆਈ ਸੀ ਤੇ ਫਿਰ ਮਾਤਾ ਨੇ ਤੁਹਾਡੀ ਸਾਈਡ ਲਈ ਜੇ ਉਹ ਜੋ ਕਹਿਣ ਡਈ ਸੀ ਕੁਝ ਤੇ।
ਸਾਈਡ ਲਈ, ਪਰ ਸਾਈਡ ਲਈ ਦਾ ਕੀ ਫਾਇਦਾ? ਪਹਿਲਾਂ ਤੇ ਮਾਤਾ ਨੇ ਸਾਡੇ ਤੇ ਹੱਥ ਚੁੱਕਿਆ ਨਾ ਉਹਦੇ ਸਾਹਮਣੇ, ਉਹ ਅਗਲੀ ਕਹਿੰਦੀ ਸੀ ਤੁਹਾਨੂੰ ਇੱਦਾਂ ਹੀ ਵੱਜਣੀਆਂ ਚਾਹੀਦੀਆਂ ਵਾ।
ਤੇ ਤੁਸੀਂ ਜਦੋਂ ਗਲਤੀਆਂ ਕਰਦੇ ਹੋ, ਬਿਨ ਪੁੱਛੇ ਸਾਰੇ ਕੰਮ ਕਰਦੇ ਹੋ, ਮਾਤਾ ਤੋਂ ਬਿਨ ਪੁੱਛੇ ਕਰਦੇ ਹੋ, ਤੇ ਫਿਰ ਉਹਨੇ ਕੁੱਟਣਾ ਹੀ ਆ ਤੁਹਾਨੂੰ, ਹੋਰ ਕੀ ਕਰਨਾ।
ਅਸੀਂ ਆਪਣੀ ਮਰਜ਼ੀ ਦਾ ਖਾ ਪੀ ਵੀ ਨਹੀਂ ਸਕਦੇ ਹਾਂ ਥੋੜਾ ਬਹੁਤਾ?
ਤੇ ਉਦਣ ਜਦੋਂ ਮਾਤਾ ਗਈ, ਉਦਣ ਤੁਹਾਨੂੰ ਪਰੌਂਠੇ ਪਰਾਠੇ ਬਣਾ ਕੇ ਦੇ ਕੇ ਤੇ ਗਈ ਸੀ ਮਾਤਾ।
ਨਹੀਂ, ਹੁਣ ਇਹ ਨਹੀਂ ਗੱਲ ਬਣਨੀ, ਤੁਹਾਨੂੰ ਇੱਕ ਪਾਸਾ ਕਰਨਾ ਹੀ ਪੈਣਾ, ਚਾਹੇ ਆਪਣੀ ਮਾਂ ਨਾਲ ਤੇ ਚਾਹੇ ਮੇਰੇ ਨਾਲ ਰਹੋ, ਠੀਕ ਆ? ਤੁਹਾਨੂੰ ਇੱਕ ਪਾਸੇ ਕਰਨ ਰਹਿਣਾ ਪੈਣਾ ਹੁਣ।
ਆਰਡਰ ਨਹੀਂ ਹੋਣਾ।
ਏਦਾਂ ਨਹੀਂ ਹੁਣ ਗੱਲ ਬਣਨੀ, ਬੜਾ ਚਿਰ ਹੋ ਗਿਆ ਜਰਦੇ ਜਰਦਿਆਂ।
ਕੋਈ ਨਹੀਂ, ਮੈਂ ਕਰਦਾ ਮਾਤਾ ਨਾਲ ਗੱਲ ਜਾ ਕੇ ਪੁੱਛਦਾ।
ਹਰ ਇੱਕ ਚੀਜ਼ ਤੁਹਾਡੀ ਮਾਂ ਨੂੰ ਪੁੱਛ ਕੇ ਕਰਨੀ ਪੈਂਦੀ ਰਹੇ ਤੇ ਰੋਟੀ ਖਾਣੀ ਤੁਹਾਡੀ ਤਾਂ ਤਾਂ ਵੀ ਮਾਂ ਨੂੰ ਪੁੱਛਣਾ ਤੁਹਾਡੀ ਨੂੰ ਹੈ। ਕੋਈ ਸਬਜ਼ੀ ਬਣਾਉਣੀ ਪਵੇ ਆਪਣੀ ਮਨਪਸੰਦ ਦੀ ਤਾਂ ਹੀ ਹੈ ਤੁਹਾਡੀ ਮਾਂ ਨੂੰ ਪੁੱਛਣਾ। ਨਿੱਕੀ ਨਿੱਕੀ ਗੱਲ ਤੇ ਪੁੱਛਣੀ ਪੈਂਦੀ ਹੈ ਹਰ ਇੱਕ।
ਤੇ ਫਿਰ ਕੀ ਆ, ਹੁਣ ਸੱਸ ਮਾਂ ਨੂੰ ਪੁੱਛ ਕੇ ਕਰਨਾ ਪੈਂਦਾ ਸਾਰੇ ਕੰਮ।
ਸੱਸ ਮਾਂ ਨੂੰ ਪੁੱਛ ਕੇ, ਪਰ ਏਦਾਂ ਇੰਨੇ ਜ਼ਿਆਦਾ ਤੇ ਨਹੀਂ ਨਾ ਦੁਖੀ ਹੁੰਦਾ ਬੰਦਾ। ਜੇ ਏਦਾਂ ਅਸੀਂ ਜ਼ਿਆਦਾ ਦੁਖੀ ਹੋ ਗਏ ਹੁਣ ਤਾਂ ਹੀ ਕਹਿਣ ਡਏ ਆ।
ਕੋਈ ਨਹੀਂ, ਮੈਂ ਕਰ ਲੈਣਾ, ਕਰ ਲੈਣਾ, ਕੋਈ ਨਹੀਂ ਗੱਲ ਕਰ ਲੈਣਾ ਵਾ, ਕਰ ਲੈਣਾ, ਕੋਈ ਨਹੀਂ ਗੱਲ ਮਾਤਾ ਨਾਲ ਕਰ ਲੈਣਾ, ਕੋਈ ਨਹੀਂ।
ਕਰ ਲੈਨੇ ਆ ਗੱਲ ਕਰਨੀ ਪੈਣੀ ਆ, ਤੁਹਾਨੂੰ ਇੱਕ ਸਾਈਡ ਰਹਿਣਾ ਹੀ ਪੈਣਾ ਵਾ। ਵੱਡਾ ਆ ਮਾਂ ਦਾ ਹੇਜਲਾ, ਮਾਂ ਦਾ ਬਹੁਤਾ ਹੀ ਜ਼ਿਆਦਾ ਨਹੀਂ ਹੇਜ ਜਾਂਦਾ ਤੁਹਾਨੂੰ।
ਤੇ ਮਾਂ ਦਾ ਹੇਜ ਆਉਣਾ ਹੀ ਆ, ਮਾਂ ਨੇ ਹੁਣ ਜੰਮਿਆ ਪਾਲਿਆ, ਕੰਮਾਂ ਤੇ ਲਾਇਆ, ਐਡੇ ਕੀਤਾ।
ਉਹਨਾਂ ਨੇ ਇਹਨਾਂ ਨੇ ਨੀ ਸਾਡੇ ਵੱਲ ਦੀ ਗੱਲ ਕਰਨੀ, ਇਹਨਾਂ ਨੇ ਆਪਣੀ ਮਾਂ ਦੀ ਸਾਈਡ ਲੈਣੀ ਆ। ਜੇ ਭਾਈ ਤੇਰੇ ਨਾਲ ਗੱਲ ਕਰਦੀ ਆ, ਉਹ ਨਹੀਂ ਮੇਰੇ ਵੱਲ ਦੀ ਗੱਲ ਕਰਦੇ। ਜੇ ਤੂੰ ਸੋਨੂ ਨਾਲ ਗੱਲ ਕਰਦੀ ਆ, ਸੋਨੂ ਸਾਡੇ ਵੱਲ ਦੀ ਨਹੀਂ ਗੱਲ ਕਰਦਾ।
ਮੈਂ ਕਹਿੰਦੀ ਮਾਂ ਨੇ ਪਤਾ ਨਹੀਂ ਕਿਹੜਾ ਸਿਰ ਤੇ ਧੂਣਾ ਫੂਕਿਆ ਵਾ ਜਿਹੜੇ ਸਾਡੀ ਗੱਲ ਹੀ ਨਹੀਂ ਸੁਣਦੇ।
ਸਾਡੀ ਦੇ ਘਰ ਵਿੱਚ ਕਦਰ ਹੀ ਨਹੀਂ ਹੈ।
ਭਾਬੀ, ਤੁਸੀਂ ਕਿਉਂ ਸੌਦਾ ਲੈ ਗਏ ਸੀ ਆਪਣੇ ਪੇਕੇ?
ਦੱਸਦੀ ਸੌਦੇ ਦੀ ਵੀ ਗੱਲ ਭਰਾਵਾ, ਮੈਨੂੰ ਕੁਰਸੀ ਲੈਣ ਦੇ, ਮੇਰੇ ਕੋਲ ਤੇ ਕਿਤੇ ਕੱਲ ਦਾ ਖਲੋਤਾ ਨਹੀਂ ਜਾਣ ਡਿਆ। ਬਹਿ ਪੂਨਮ, ਸਾਰੀ ਗੱਲ ਨਹੀਂ ਤੁਸੀਂ ਕੀ ਹੋਇਆ ਸੀ?
ਸਾਰੀ ਗੱਲ ਦੀ ਮੈਂ ਤੇ ਦੱਸਣ ਨਹੀਂ, ਮੇਰੀ ਸੁਣਦਾ ਤੇ ਫੇਰ ਹੀ ਆ ਨਾ।
ਹੁਣ ਮੈਂ ਤੇ ਪੂਨਮ ਦੀ ਸਲਾਹ ਨਾਲ ਖੜਿਆ, ਥੋੜਾ ਜਿਹਾ ਸੌਦਾ ਖੜਿਆ ਸੀ। ਮੈਂ ਕਿਹਾ ਚੱਲ ਮੰਮੀ ਠੀਕ ਨਹੀਂ, ਮੰਮੀ ਕਿੱਥੇ ਲੈ ਕੇ ਆਉਣਗੇ? ਮੰਮੀ ਉਦਾਂ ਤੇ ਮੈਨੂੰ ਰਹਿਣ ਨਹੀਂ ਦਿੰਦੀ। ਮੈਂ ਕਿਹਾ ਚੱਲ ਮੈਂ ਨਾਲੇ ਦੋ ਦਿਨ ਰਹਿ ਆਉਂਗੀ। ਉਹ ਤੇ ਚੰਗਾ ਆਇਆ ਸੀ, ਚਾਚੀ ਨੂੰ ਫੋਨ ਲਾਤਾ ਤੇ ਚਾਚੀ ਆ ਗਈ, ਨਹੀਂ ਤੇ ਮੰਮਾ ਡੈਡੀ ਨੇ ਤੇ ਸਾਨੂੰ ਕੁੱਟ-ਕੁੱਟ ਕੇ ਅੰਦਰੇ ਮਾਰ ਦੇਣਾ ਸੀ ਦੋਵਾਂ ਨੂੰ।
ਤੇ ਤੁਸੀਂ ਮੈਨੂੰ ਵੀ ਫੋਨ ਲਾਉਂਦੇ ਆ, ਮੈਂ ਵੀ ਇੱਥੇ ਪਿੰਡ ਹੀਗਾ।
ਤੇਰਾ ਫੋਨ ਲੱਗਣ ਨਹੀਂ ਡਿਆ, ਪੂਨਮ ਲਾਉਣ ਡਈ ਪਹਿਲਾਂ ਤੈਨੂੰ।
ਮੈਂ ਤੁਹਾਨੂੰ ਫੋਨ ਲਾਉਂਦੀ ਸੀ, ਫੋਨ ਤੁਹਾਡਾ ਲੱਗਣ ਨਹੀਂ ਡਿਆ ਸੀ। ਪਤਾ ਨਹੀਂ ਆਉਂਦਿਆਂ ਸਾਰੇ ਕਿੱਥੇ ਤੁਸੀਂ ਉੱਠ ਜਾਂਦੇ ਆ, ਤਾਂ ਚਾਹ ਪਾਣੀ ਪੀ ਕੇ ਤੁਸੀਂ ਬਾਹਰ ਚਲ ਗਏ ਬਾਅਦ ਚ, ਉਸ ਤੋਂ ਬਾਅਦ ਹੀ ਆ ਸਾਰਾ ਹਟਣਾ ਹੱਥ ਬੰਬੀ ਤੇ ਚਲ ਗਏ ਤੇ ਬੰਦਾ ਇੱਕ ਵਾਰੀ ਫੋਨ ਫਾਨ ਤੇ ਲਾ ਕੇ ਪੁੱਛ ਲੈਂਦਾ ਨਾ।
ਮੈਂ ਤੇ ਬੰਬੀ ਤੇ ਚਲ ਗਿਆ ਸੀਗਾ।
ਲੜਾਈ ਪੂਨਮ ਵਧਣੀ ਨਹੀਂ।
ਜੇ ਨਾ ਚਾਚੀ ਹੁਣੀ ਆਉਂਦੇ ਤਾਂ ਸਾਨੂੰ ਤੇ ਮਾਂ ਤੁਹਾਡੀ ਨੇ ਮਾਰ ਮਾਰ ਕੇ ਅੱਧਾ ਸਜਾ ਦੇਣਾ ਸੀ।
ਲੜਾਈ ਪੂਨਮ ਵਧਣੀ ਨਹੀਂ ਜੇ ਉਹ ਗਵਾਂਢਣ ਨਾ ਆਉਂਦੀ ਤੇ ਉਹਨੇ ਆਣ ਕੇ ਪਤਾ ਨਹੀਂ ਮੈਨੂੰ ਕਿੱਥੇ ਵੇਖ ਲਿਆ ਸੌਦਾ ਪਾਉਂਦੀ ਨੂੰ, ਉਹਨੇ ਆਉਂਦਿਆਂ ਮੰਮੀ ਨੂੰ ਲੂਤੀ ਲਾਤੀ।
ਉਹਨੇ ਵੇਖਿਆ ਨਹੀਂ, ਉਹਨੇ ਤੁਹਾਨੂੰ ਜਾਂਦਿਆਂ ਵੇਖਿਆ ਸੀ, ਕਹਿੰਦੀ ਮੈਂ ਜਾਂਦਿਆਂ ਵੇਖਿਆ ਝੋਲਾ ਭਰ ਕੇ ਆਈ ਸੀ।